ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਹਾਂ, ਚੜ੍ਹਦੀ ਕਲਾ 'ਚ ਤੇ ਰਾਜੀ ਖੁਸ਼ੀ। ਸਾਰੇ ਵੀਰ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੀਆਂ ਸਾਡੀਆਂ ਵੀਡੀਓ ਵੇਖਦੇ ਉਹਨੂੰ ਲਾਈਕ ਕਰਦੇ ਆ, ਕਮੈਂਟ ਕਰਦੇ ਆ। ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਇੰਨੀ ਸਪੋਰਟ ਕਰਦੇ ਹੋ ਹਨਾ। ਤੁਹਾਡੇ ਸਪੋਰਟ ਦੇ ਹੌਸਲੇ ਅਸੀਂ ਫਿਰ ਡੇਲੀ ਵੀਡੀਓ ਬਣਾਉਂਦੇ ਆ। ਤੇ ਕੱਲ੍ਹ ਵਾਲੀ ਵੀਡੀਓ ਨੂੰ ਵਧੀਆ ਪਿਆਰ ਦਿੱਤਾ ਹਨਾ। ਕੱਲ੍ਹ ਕਰਨ ਵੀ ਆਇਆ ਸੀ ਵੀਡੀਓ 'ਚ, ਮੈਂ ਦੱਸਿਆ ਸੀ, ਤੁਸੀਂ ਦੇਖਿਆ ਹੋਊਗਾ, ਕਾਫੀ ਟਾਈਮ ਪਿੱਛੋਂ ਆਇਆ ਸੀ ਤੇ ਚਲੋ ਕੱਲ੍ਹ ਮਿਲ ਗਿਆ, ਹੁਣ ਹਲੇ ਛੇਤੀ ਨਹੀਂ ਆ ਸਕਦਾ। ਤੇ ਅੱਜ ਦੀ ਵੀਡੀਓ ਬਣਾਉਣ ਲੱਗੀ ਸੀ। ਤੁਹਾਨੂੰ ਪਤਾ ਹੁਣ ਗਰਮੀ ਬਹੁਤ ਜ਼ਿਆਦਾ ਹੋ ਚੁੱਕੀ ਆ। ਗਰਮੀ ਯਾਨੀ ਕਿ ਅਪ੍ਰੈਲ ਦਾ ਮਹੀਨਾ ਚੱਲਦਾ ਹੈ ਤੇ ਵਿਸਾਖੀ ਵਿਸਾਖ ਚੱਲਦਾ ਹੈ, ਜਿਹ 'ਚ ਗਰਮੀ ਇੰਨੀ ਹੁੰਦੀ, ਉੱਤੋਂ ਲਾਈਟ ਵੀ ਕੱਟ ਲੈਂਦੇ ਇੰਨੀ ਗਰਮੀ ਵਿੱਚ ਹੈ ਨਾ, ਕਿਉਂਕਿ ਲਾਈਟ ਵੀ ਕੱਟਣੀ ਆ, ਉਹਨਾਂ ਦਾ ਵੀ ਫਰਜ਼ ਆ। ਹੁਣ ਫਸਲਾਂ ਪੱਕੀਆਂ ਪਈਆਂ, ਜਮਾਂ ਕਣਕ ਪੱਕੀ ਪਈ ਵੱਢਣ ਵਾਲੀ ਹੈ, ਜੇ ਮਾੜਾ ਜਿਹਾ ਚੰਗਿਆੜਾ ਡਿੱਗ ਪਿਆ ਬਿਜਲੀ ਦਾ ਕਿਤੇ ਤੇ ਸਾਰੀ ਜੱਟ ਦੀ ਜਿਹੜੀ ਮਿਹਨਤ ਕੀਤੀ ਹੋਈ ਸਾਰੀ ਤਬਾਹ ਹੋ ਜਾਣੀ ਆ ਹੈ ਨਾ। ਤੇ ਲਾਈਟ ਤਾਂ ਫਿਰ ਕੱਟਣੀ ਕੱਟਣੀ ਆ। ਤੇ ਫਿਰ ਵੀ ਚੱਲ ਘਰਾਂ 'ਚ ਇਨਵਰਟਰ ਹੁੰਦੇ ਆ, ਆਪਾਂ ਪੱਖੇ ਛੱਡ ਲੈਂਦੇ ਹਾਂ, ਪੱਖੇ ਫਿਰ ਠੰਡ ਤੱਤੀ ਤੱਤੀ ਹਵਾ ਮਾਰਦੇ ਆ। ਤੇ ਕਈ ਜਿਨ੍ਹਾਂ ਕੋਲ ਕੂਲਰ ਹੁੰਦੇ ਉਹਨਾਂ ਦਾ ਸਰ ਜਾਂਦਾ, ਜਿਨ੍ਹਾਂ ਘਰਾਂ 'ਚ ਕੂਲਰ ਏਸੀ ਨਹੀਂ ਹੈਗੇ ਉਹਨਾਂ ਨੂੰ ਬੜੀ ਪ੍ਰੋਬਲਮ ਆਉਂਦੀ ਆ ਵੀ ਗਰਮੀ ਦੇ ਵਿੱਚ ਹੈ ਨਾ, ਵੀ ਠੰਡੀ ਹਵਾ ਨਹੀਂ, ਤੱਤੀ ਤੱਤੀ ਹਵਾ ਆਉਂਦੀ ਆ। ਆਪਾਂ ਨੂੰ ਬਹੁਤ ਹੀ ਵਧੀਆ ਤਰੀਕਾ ਦੱਸਣ ਲੱਗਿਆ, ਜਿਹਨੇ ਜਿਨ੍ਹਾਂ ਦੇ ਘਰੇ ਕੂਲਰ ਏਸੀ ਨਹੀਂ ਹੈਗੇ ਉਹ ਪੱਖੇ ਨਾਲ ਵੀ ਠੰਡੀ ਹਵਾ ਕਿਵੇਂ ਲੈ ਸਕਦੇ ਆ, ਵੀ ਕਿਵੇਂ ਕਮਰਾ ਠੰਡਾ ਠੰਡਾ ਰਹੂਗਾ, ਏਸੀ ਤੇ ਏਸੀ ਵਾਂਗੂ ਕਮਰਾ ਠੰਡਾ ਠੰਡਾ ਰਹੂਗਾ। ਜਿਵੇਂ ਏਸੀ ਵਿੱਚ ਕਮਰਾ ਠੰਡਾ ਨਹੀਂ ਹੁੰਦਾ, ਐਂ ਠੰਡਾ ਠੰਡਾ ਰਹੂਗਾ, ਬਿਲਕੁਲ ਵੀ ਗਰਮੀ ਮਹਿਸੂਸ ਨਹੀਂ ਹੋਣੀ। ਬਹੁਤ ਵਧੀਆ ਤੁਹਾਨੂੰ ਟ੍ਰਿਕ ਦੱਸਦੇ ਆ, ਕਿਉਂਕਿ ਇਨਵਰਟਰ ਤਾਂ ਹਰ ਘਰ ਵਿੱਚ ਹੈਗਾ ਹੀ ਆ ਤਕਰੀਬਨ ਹੈ ਨਾ, ਲਾਈਟ ਦੇ ਮਾਰੇ ਇਨਵਰਟਰ ਤਾਂ ਹੁੰਦਾ ਵੀ ਪੱਖਾ ਤਾਂ ਚੱਲ ਚੱਲੂਗਾ। ਤੇ ਉਹੀ ਟ੍ਰਿਕ ਤੁਹਾਨੂੰ ਅੱਜ ਆਪਾਂ ਦੱਸਦੇ ਆ ਵੀ ਜਿਨ੍ਹਾਂ ਜਿਹੜਾ ਆਪਣਾ ਘਰ ਦਾ ਕਮਰਾ ਹੈ ਬਿਲਕੁਲ ਠੰਡਾ ਠੰਡਾ ਰਹੂਗਾ ਏਸੀ ਵਾਂਗੂ ਹੈ ਨਾ, ਬਿਲਕੁਲ ਵੀ ਕੋਈ ਪ੍ਰੋਬਲਮ ਨਹੀਂ ਆਊਗੀ, ਆਪਾਂ ਨੂੰ ਗਰਮੀ ਨਹੀਂ ਮਹਿਸੂਸ ਹੋਊਗੀ। ਉਹ ਤੁਹਾਨੂੰ ਤਰੀਕਾ ਦੱਸਦੇ ਉਹ ਤਰੀਕਾ ਕੀ ਹੈ ਅੱਜ। ਹਾਂਜੀ, ਪਹਿਲੀ ਟ੍ਰਿਕ ਆਪਣੇ ਕੋਲ ਹੈਗੀ, ਤੁਸੀਂ ਕਾਟਨ ਦੀ ਚਾਦਰ ਲੈ ਲੈਣੀ ਹੈ ਜਾਂ ਚਾਦਰਾਂ ਲੈ ਲੈਣੀ ਜਾਂ ਤੁਸੀਂ ਪਰਨੇ ਲੈ ਲੈਣੇ। ਮੇਰੀ ਐਡਵਾਈਸ ਤਾਂ ਇਹੀ ਹੈ ਵੀ ਤੁਸੀਂ ਨਾ ਥੋੜ੍ਹੀ ਮੋਟੀਆਂ ਜਾਂ ਕਾਟਨ ਦੀਆਂ ਵੀ ਨਹੀਂ, ਤੁਸੀਂ ਥੋੜ੍ਹੀ ਮੋਟੀਆਂ ਚਾਦਰਾਂ ਲਿਓ, ਕਿਉਂਕਿ ਉਹਨਾਂ ਵਿੱਚ ਪਾਣੀ ਜ਼ਿਆਦਾ ਟਾਈਮ ਤੱਕ ਰਹਿੰਦਾ ਏ। ਕਾਟਨ ਦੀਆਂ ਚਾਦਰਾਂ ਉਹ ਪਾਣੀ ਛੇਤੀ ਸੋਖ ਲੈਂਦੇ, ਹਵਾ ਨਾਲ ਛੇਤੀ ਸੁੱਕ ਜਾਂਦੀਆਂ। ਅਤੇ ਮੈਂ ਤੁਹਾਨੂੰ ਇੱਕ ਦੱਸਦੀ ਤਰੀਕਾ, ਜਿਵੇਂ ਤੁਸੀਂ ਕਾਟਨ ਦੀ ਕੋਈ ਵੀ ਚੀਜ਼ ਲੈ ਲਈ ਜਾਂ ਤੁਸੀਂ ਜਿੱਦਾਂ ਦੀ ਮਰਜ਼ੀ ਭਾਰੀ ਲੈ ਲਈ, ਉਹਨੂੰ ਤੁਸੀਂ ਪਹਿਲਾਂ ਪਾਣੀ ਵਿੱਚ ਭਿਉਂ ਲੈਣਾ, ਇੱਦਾਂ ਭਿਉਂ ਕੇ ਨਿਚੋੜ ਕੇ ਹੈ ਨਾ ਤੁਸੀਂ, ਹਾਂਜੀ ਤੁਸੀਂ ਇੱਦਾਂ ਉੱਪਰ ਪਾਈਪ ਲਗਾ ਲੈਣੀ ਆ ਇੱਦਾਂ, ਜੇ ਤਾਂ ਤੁਸੀਂ ਤਾਰ ਬੰਨ੍ਹ ਲਓ ਜਾਂ ਤੁਸੀਂ ਪਾਈਪ ਲਗਾ ਲਓ ਬੈੱਡ ਦੇ ਆਲੇ ਦੁਆਲੇ, ਜਿਵੇਂ ਬੈੱਡ ਆ ਬੈੱਡ ਦੇ ਆਸੇ-ਪਾਸੇ ਚਾਰੇ ਘੇਰਿਆਂ 'ਤੇ। ਮੇਰੇ ਪਰਦੇ ਪਾਏ ਹੋਏ ਆ, ਕਿਉਂਕਿ ਮੈਂ ਪਰਦੇ ਥੋੜ੍ਹੇ ਭਾਰੇ ਜਾਂ ਜ਼ਿਆਦਾ ਟਾਈਮ ਤੱਕ ਹੈ ਨਾ, ਇਹ ਆ ਵੀ ਸੁੱਕਦੇ ਨੀਗੇ ਅਤੇ ਵਧੀਆ ਗਿੱਲੇ ਗਿੱਲੇ ਰਹਿੰਦੇ ਆ। ਅਤੇ ਤੁਸੀਂ ਇਹਨਾਂ ਪਰਦੇ ਪੈਪ ਦੇ ਉੱਤੇ ਤੁਸੀਂ ਜਿਹੜੀ ਚਾਦਰ ਆ ਜਾਂ ਤੁਸੀਂ ਹੈਗਾ ਕੋਈ ਪਰਨਾ ਪਾਉਣਾ, ਕੁਛ ਹੀ ਪਾਉਣਾ, ਤੁਸੀਂ ਪੈਪ ਦੇ ਉੱਪਰ ਐਂ ਚਾਰੇ ਪਾਸੇ ਬੈੱਡ ਦੇ ਬੰਨ੍ਹ ਦੇਣੇ ਚਾਰੇ ਪਾਸੇ ਤੇ ਬੰਨ੍ਹ ਕੇ ਤੁਸੀਂ ਉਹ ਉੱਤੇ ਪਾ ਦੇਣੇ ਆ, ਚਾਦਰ ਪਾ ਦਿਓ, ਕੁਛ ਪਾ ਦਿਓ, ਉੱਤੋਂ ਛੱਡ ਦਿਓ ਪੱਖਾ, ਹਵਾ ਠੰਡੀ ਠੰਡੀ ਆਊਗੀ ਤੇ ਬਿਲਕੁਲ ਏਸੀ ਵਰਗਾ ਕਮਰਾ ਤੁਹਾਡਾ ਪੰਦਰਾਂ ਮਿੰਟਾਂ ਵਿੱਚ ਠੰਡਾ ਠੰਡਾ ਹੋ ਜਾਊਗਾ, ਠੀਕ ਆ ਕਿ ਨਹੀਂ? ਤੇ ਦੂਜੀ ਟ੍ਰਿਕ ਇਹ ਆ, ਮੇਰੇ ਕੋਲ ਤਾਂ ਪਰਦੇ ਆ, ਮੈਂ ਤਾਂ ਪਰਦੇ ਪਾਏ ਹੋਏ ਪਰਮਾਨੈਂਟ, ਕਿਉਂਕਿ ਹੁਣ ਗਰਮੀ ਆ ਗਈ ਹੈ ਨਾ, ਮੇਰੇ ਕੋਲ ਪਰਦੇ ਪਰਦੇ ਹੁਣ ਗਰਮੀ ਆ ਗਈ। ਮੈਂ ਹੁਣ ਪਤਾ ਕੀ ਕਰਨਾ, ਤੁਸੀਂ ਇੱਦਾਂ ਦਾ ਇੱਕ ਪੰਪ ਲੈ ਲੈਣਾ, ਵੱਡਾ ਲੈ ਲਓ ਤੁਸੀਂ, ਮੈਂ ਤਾਂ ਛੋਟਾ ਤੁਹਾਨੂੰ ਟਰਾਈ ਕਰਕੇ ਦਿਖਾਉਂਦੀ ਹਾਂ ਕਿਹੜਾ ਇੱਦਾਂ ਵੀ ਤੁਸੀਂ ਇੱਦਾਂ ਕਰਨਾ, ਇਹਨੂੰ ਤੁਸੀਂ ਇੱਦਾਂ ਪਾਣੀ ਛਿੜਕਣਾ ਸਾਰੇ ਪਰਦਿਆਂ 'ਤੇ, ਪਰਦੇ ਬਿਲਕੁਲ ਗਿੱਲੇ ਕਰ ਦੇਣੇ ਜਿੰਨੇ ਵੱਡੇ ਛੋਟੇ। ਮੈਂ ਥੋੜ੍ਹੇ ਮੈਂ ਤੁਹਾਨੂੰ ਕਿਹੜਾ ਕਰਕੇ ਦਿਖਾਉਂਦੀ ਹਾਂ, ਪਰ ਤੁਸੀਂ ਇੱਦਾਂ ਹੀ ਕਰਨਾ ਹੈ। ਤੇ ਫਿਰ ਇਹ ਗਿੱਲੇ ਹੋ ਜਾਣਗੇ ਹੈ ਨਾ, ਤੇ ਫਿਰ ਆਪਾਂ ਪੱਖਾ ਛੱਡਤਾ, ਠੰਡੀ ਠੰਡੀ ਹਵਾ ਆਊਗੀ। ਬਾਰੀਆਂ ਦੇ ਉੱਪਰ ਵੀ ਆਪਣੇ ਪਰਦੇ ਲਾਏ ਹੋਏ ਆ, ਤੁਸੀਂ ਦੇਖ ਸਕਦੇ ਹੋ, ਬਾਰੀਆਂ ਬਾਰੀਆਂ ਦੇ ਉੱਪਰ ਪੈਪ ਲਾ ਕੇ ਪਰਦੇ ਲਾਏ ਹੋਏ ਆ, ਤੇ ਇਹ ਵੀ ਆਪਾਂ ਇੱਦਾਂ ਹੀ ਗਿੱਲੇ ਕਰ ਲੈਣੇ ਆ ਸਾਰੇ। ਸਾਰੇ ਜਿੰਨੇ ਆਪਣੇ ਪਰਦੇ ਲੱਗੇ ਹੋਏ ਆ ਜਾਂ ਤੁਸੀਂ ਪਾਉਣੇ ਆ, ਇੱਦਾਂ ਗਿੱਲੇ ਕਰ ਲੈਣੇ ਆ। ਹਾਂਜੀ, ਆਪਾਂ ਇੱਦਾਂ ਗਿੱਲੇ ਕਰ ਲੈਣੇ, ਸਾਰਾ ਪਰਦਾ ਵੀ ਗਿੱਲਾ ਹੋ ਚੁੱਕਿਆ ਤਕਰੀਬਨ। ਤੇ ਹੁਣ ਆਪਾਂ ਦੂਜਾ, ਹਾਂਜੀ, ਤੀਜਾ ਪਰਦਾ ਇੱਧਰ ਆਪਣਾ ਗੇਟ ਦੇ ਉੱਪਰ ਲੱਗਿਆ ਹੋਇਆ, ਇੱਥੇ ਵੀ ਆਪਾਂ ਇਸ ਤਰ੍ਹਾਂ ਕਰਕੇ ਸਾਰੇ ਪਰਦੇ ਨੂੰ ਗਿੱਲਾ ਕਰ ਲੈਣਾ। ਹਾਂਜੀ, ਆਪਾਂ ਸਾਰੇ ਪਰਦੇ ਗਿੱਲੇ ਕਰ ਲਏ ਆ ਤੇ ਹੁਣ ਆਪਾਂ ਇੱਧਰ ਛੱਡ ਦੇਣਾ ਪੱਖਾ। ਪੱਖਾ ਦਿੱਤਾ ਛੱਡ, ਲਾਈਟ ਗਈ ਹੋਈ ਹੈ ਤੇ ਆਪਣਾ ਕਮਰਾ ਬਿਲਕੁਲ ਠੰਡਾ ਠੰਡਾ ਏਸੀ ਵਰਗਾ ਠੰਡੀ ਠੰਡੀ ਹਵਾ ਆਉਣ ਲੱਗ ਜਾਣੀ ਆ। ਦੇਖੋ, ਕਿਉਂਕਿ ਪਰਦੇ ਸਾਰੇ ਗਿੱਲੇ ਆ ਹਵਾ ਨਾਲ ਤੇ ਠੰਡੀ ਠੰਡੀ ਹਵਾ ਆਪ ਹੀ ਆਉਣੀ, ਬਿਲਕੁਲ ਕਮਰਾ ਬਿਲਕੁਲ ਕਲੀਨ ਕਲੀਨ ਤੇ ਠੰਡੀ ਠੰਡੀ। ਇੱਧਰ ਵੀ ਸਾਰੇ ਪਰਦਿਆਂ ਤੇ ਆਪਾਂ ਪਾਣੀ ਲਗਾਤਾ। ਤੇ ਆਪਣਾ ਤੁਸੀਂ ਇਹਦੇ ਬੈੱਡ ਦੇ ਚਾਰੇ ਪਾਸੇ ਵੀ ਕਰ ਸਕਦੇ ਹੋ, ਇੱਕ ਪਾਸੇ ਵੀ ਕਰ ਸਕਦੇ ਹੋ, ਉਹਨਾਂ ਨਾਲ ਹੀ ਤੁਹਾਡੇ ਬੈੱਡ ਨੂੰ ਜਿੱਥੇ ਤੁਸੀਂ ਪਾਓਗੇ ਤੁਹਾਡੇ ਵਧੀਆ ਹਵਾ ਠੰਡੀ ਠੰਡੀ ਆਊਗੀ। ਜੇ ਤੁਸੀਂ ਮੰਜੇ ਡਾਹੁੰਦੇ, ਮੰਜਿਆਂ ਦੇ ਆਲੇ ਦੁਆਲੇ ਤੁਸੀਂ ਇੱਦਾਂ ਵੀ ਸੋਟੀਆਂ ਲਗਾ ਕੇ ਪਰਦੇ ਲਾ ਲਓ ਚਾਰੇ ਪਾਸੇ ਤੇ ਵਿਚਾਲੇ ਪੱਖਾ ਲਾ ਲਓ ਤੇ ਤੁਹਾਨੂੰ ਬਿਲਕੁਲ ਵੀ ਸਾਈਡ ਤੇ ਤੇ ਬਿਲਕੁਲ ਵੀ ਗਰਮੀ ਨਹੀਂ ਲੱਗਣੀ, ਹਵਾ ਬਿਲਕੁਲ ਠੰਡੀ ਠੰਡੀ ਆਊਗੀ। ਹਾਂਜੀ, ਜੇ ਤੁਹਾਨੂੰ ਮੇਰੀ ਇਹ ਟ੍ਰਿਕ ਬਗੈਰ ਹੈ ਨਾ ਏਸੀ ਬਗੈਰ ਕੂਲਰ ਤੋਂ ਆਪਾਂ ਕਮਰੇ ਨੂੰ ਕਿਵੇਂ ਠੰਡਾ ਕਰ ਸਕੀਏ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ ਨਾ? ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਆਪਾਂ ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ, ਪਰ ਇਹ ਤਰੀਕਾ ਜ਼ਰੂਰ ਅਪਣਾ ਕੇ ਦੇਖਿਓ। Bye bye.